ਦੋਸਤੋ, ਸੁਣਾਓ ਕੀ ਹਾਲ ਚਾਲ ਆ ਤੁਹਾਡੇ? ਉਮੀਦ ਕਰਦੇ ਹਾਂ ਕਿ ਤੁਸੀਂ ਸੁੱਖ ਸ਼ਾਂਤੀ ਨਾਲ ਤੁਹਾਡੀ ਦੀਵਾਲੀ ਲੰਘੀ ਹੋਊਗੀ ਅਤੇ ਸਾਡੀ ਵੀ ਦੀਵਾਲੀ ਬਹੁਤ ਵਧੀਆ ਲੰਘੀ ਲੰਘੀ ਅਤੇ ਤਾਂ ਹੀ ਕਹਿ ਸਕਦੇ ਠੀਕ ਠਾਕ ਜੇ ਸੁੱਖ ਸ਼ਾਂਤੀ ਨਾਲ ਦੀਵਾਲੀ ਮਨਾਈ ਹੋਵੇ, ਕੋਈ ਲੜਾਈ ਝਗੜਾ ਨਾ ਹੋਇਆ ਹੋਵੇ, ਉਹਨੂੰ ਹੀ ਆਪਾਂ ਸ ਠੀਕ ਠਾਕ ਕਹਿ ਸਕਦੇ, ਵਧੀਆ ਦੀਵਾਲੀ ਲੰਘੀ। ਅਤੇ ਅਸੀਂ ਤਾਂ ਪਟਾਕੇ ਚਲਾਉਂਦੇ ਨਾ ਮੇਰੇ ਬੱਚੇ ਚਲਾਉਣ, ਅਸੀਂ ਪਟਾਕੇ ਬਿਲਕੁਲ ਇਹਨਾਂ ਦੇ ਨਹੀਂ ਹੱਕ ਦੇ ਵਿੱਚ, ਕਿਉਂਕਿ ਪ ਪਟਾਕਿਆਂ ਦੇ ਨਾਲ ਪ੍ਰਦੂਸ਼ਣ ਬਹੁਤ ਜ਼ਿਆਦਾ ਫੈਲਦਾ, ਇਹਦਾ ਕੋਈ ਫਾਇਦਾ ਨਹੀਂ, ਪੈਸੇ ਦਾ ਹੀ ਉਜਾੜਾ ਹੁੰਦਾ। ਹੋਰ ਚੀਜ਼ਾਂ ਖਾਣ ਪੀਣ ਵਾਲੀਆਂ ਬਹੁਤ ਆ, ਤੁਸੀਂ ਉਹ ਖਾ ਪੀ ਲਓ, ਘਰੇ ਬਣਾ ਲਓ, ਬਾਹਰੋਂ ਲੈ ਆਓ, ਉਹ ਗੱਲ ਅਲੱਗ ਆ, ਪਰ ਉਹਦੇ ਨਾਲ ਪ੍ਰਦੂਸ਼ਣ ਤਾਂ ਕੋਈ ਨਹੀਂ ਨਾ ਫੈਲਦਾ। ਆਪਾਂ ਪਟਾਕਿਆਂ ਦੇ ਹੱਕ 'ਚ ਨਹੀਂ, ਵੈਸੇ ਤਿਉਹਾਰ ਦੇ ਹੱਕ 'ਚ ਹੈਗੇ ਆ ਵੀ ਜਿਹੜਾ ਵੀ ਸ਼ਾਂਤੀ ਨਾਲ ਮਨਾਓ ਤਿਉਹਾਰ, ਜਿਵੇਂ ਵੀ ਮਨਾਉਣਾ ਆਪਦਾ ਖੁਸ਼ੀ ਇੰਜੋਏ ਕਰੋ, ਇੱਦਾਂ ਹੋਣਾ ਚਾਹੀਦਾ। ਐ ਨਹੀਂ ਵੀ ਪਟਾਕੇ ਚਲਾ ਤੇ ਵੱਡੇ ਵੱਡੇ ਬਾਰਾਂ ਵਜੇ ਤੱਕ ਲੋਕ ਪਟਾਕੇ ਚਲਾਉਂਦੇ ਨੇ, ਇਹਦੇ ਹੱਕ 'ਚ ਨਹੀਂ ਆਪਾਂ, ਕਿਉਂਕਿ ਬਿਮਾਰ ਬੰਦਿਆਂ ਨੂੰ ਬਹੁਤ ਔਖਾ ਹੋ ਜਾਂਦਾ। ਜਿਹਨੂੰ ਹਾਰਟ ਦੀ ਪ੍ਰੋਬਲਮ ਉਹਦੇ ਤਾਂ ਐਂ ਲੱਗਦਾ ਜਿਵੇਂ ਦਿਲ 'ਚ ਹੀ ਵੱਜ ਗਿਆ ਪਟਾਕਾ। ਇਹ ਚੀਜ਼ ਨੂੰ ਮੁੱਖ ਰੱਖ ਕੇ ਪਟਾਕਾ ਵੀ ਲਿਆਓ ਤਾਂ ਹਲਕਾ ਚਲਾਉਣਾ ਚਾਹੀਦਾ। ਇੰਨੀਆਂ ਗੱਲਾਂ ਕਹਿੰਦਾ ਖਿਮਾ ਦਾ ਜਾਚਕ, ਜੇ ਕੋਈ ਗੁੱਸਾ ਲੱਗੇ ਤਾਂ ਮਾਫ ਕਰਨਾ। ਧੰਨਵਾਦ।